ਹਾਂਜੀ ਬਾਈ, ਟੈਟਰਾਸਾਈਕਲੀਨ ਦਾ ਪਾਊਡਰ ਜਿਹੜਾ ਪਾਣੀ 'ਚ ਪਾਉਣਾ। ਪਹਿਲਾਂ ਤਾਂ ਭਾਂਡੇ ਦੇਖੋ, ਪਾਣੀ ਵਾਲੇ ਸਾਰੇ ਸਾਫ਼ ਆ ਨਾ, ਐਨ ਸਾਫ਼ ਹੋਣੇ ਚਾਹੀਦੇ ਆ ਡੇਲੀ। ਬਈ ਮੈਂ ਡੇਲੀ ਇਹਨਾਂ ਨੂੰ ਸਾਫ਼ ਕਰਦਾ ਵੀਰੇ, ਠੀਕ ਆ। ਤੇ ਤਿੰਨ ਆਪਾਂ ਪੀਪੀਆਂ ਲਾਈਆਂ ਵੀਆਂ, ਬਾਕੀ ਆ ਕੁੱਜੀਆਂ ਪਈਆਂ, ਠੀਕ ਆ। ਤੇ ਆਹ ਦੇਖੋ, ਆਹ ਪਾਊਡਰ ਆ। ਆਹ ਹੁਣ ਆਹ ਪੀਪੀ ਦੇ ਵਿੱਚ ਮੰਨ ਲਓ ਵੀ ਇੱਕ ਲੀਟਰ ਤੋਂ ਉੱਤੇ ਆ ਪਾਣੀ, ਠੀਕ ਆ ਜੀ। ਤੇ ਇਹਦੇ ਵਿੱਚ ਆਹ ਦੇਖੋ, ਇਹ ਇੰਨਾ ਚਮਚਾ ਭਰ ਲੈਣਾ, ਠੀਕ ਆ। ਥੋੜ੍ਹਾ ਜਿਹਾ ਭਾਵੇਂ ਘੱਟ ਕਰ ਲਓ। ਆਹ ਦੇਖੋ, ਇੰਨਾ ਇੰਨਾ ਚਮਚਾ ਇਹਦੇ 'ਚ ਪਾ ਦੇਣਾ, ਠੀਕ ਆ। ਤੇ ਐਸ ਪੀਪੀ ਦੇ ਵਿੱਚ ਵੀ ਓਨਾ ਕੁ ਆ ਪਾਣੀ, ਇਹਦੇ ਵਿੱਚ ਵੀ ਓਨਾ ਹੀ ਪਾ ਦੇਣਾ ਆਪਾਂ, ਦੇਖੋ, ਠੀਕ ਆ ਜੀ। ਤੇ ਐਸ ਪੀਪੀ ਦੇ ਵਿੱਚ ਵੀ ਓਨਾ ਹੀ ਆ ਪਾਣੀ, ਆਹ ਦੇਖੋ, ਠੀਕ ਆ ਵੀਰੇ। ਤੇ ਆਹ ਕੁੱਜੇ ਦੇ ਵਿੱਚ ਵੀ ਲੀਟਰ ਤੋਂ ਉੱਤੇ ਹੀ ਆ, ਇਹਦੇ ਵਿੱਚ ਵੀ ਓਨਾ ਕੁ ਪਾ ਦੇਣਾ। ਤੇ ਆਹ ਦੇਖ ਲਓ, ਆਹ ਕੁੱਜੇ ਦੇ ਵਿੱਚ ਵੀ ਲੀਟਰ ਤੋਂ ਉੱਤੇ ਆ, ਇਹ 'ਚ ਵੀ ਇੰਨਾ ਕੁ ਪਾ ਦੇਣਾ, ਠੀਕ ਆ ਜੀ। ਹੁਣ ਆਹ ਜਿਹੜੀਆਂ ਛੋਟੀਆਂ ਕੁੱਜੀਆਂ, ਇਹਨਾਂ 'ਚ ਆਹ ਦੇਖੋ, ਐਂ ਭਰਨਾ ਚਮਚੇ ਦੀ ਮਗਰਲੀ ਡੰਡੀ, ਆਹ ਦੇਖੋ, ਠੀਕ ਆ। ਆਹ ਪਾ ਦਿਓ ਇੰਨਾ ਕੁ ਉਹਨਾਂ 'ਚ, ਬਾਕੀ ਵਾਲੀਆਂ ਸਾਰੀਆਂ 'ਚ ਕਿ ਇੰਨਾ ਇੰਨਾ ਆ ਲਓ, ਇਹ ਇੰਨਾ ਕੁ ਇਹਦੇ 'ਚ। ਇਹ ਇੰਨਾ ਕੁ ਇਹਦੇ 'ਚ, ਠੀਕ ਆ ਜੀ। ਇਹਨੂੰ ਹਿਲਾ ਦਿਓ ਪਾਣੀ ਨੂੰ, ਜੇ ਮਤਲਬ ਤੁਹਾਡੇ ਕੋਲ ਕੋਈ ਹੋਰ ਚੀਜ਼ ਹੈਗੀ ਉਹਦੇ ਨਾਲ ਹਿਲਾ ਦਿਓ, ਨਹੀਂ ਚਮਚੇ ਨਾਲ ਹਿਲਾ ਦਿਓ। ਮੈਂ ਉੱਪਰ ਦੀ ਢੱਕਣ ਨਹੀਂ ਖੋਲ੍ਹਿਆ, ਇੱਥੋਂ ਦੀ ਵੀ ਪਾ ਦਿੰਦਾ ਹੁੰਦਾ। ਆਹ ਦੇਖੋ, ਇਹਦੇ ਵਿੱਚ ਆਪਾਂ ਐਂ ਕਰਕੇ ਹਿਲਾਤਾ, ਮਤਲਬ ਸਾਰੇ ਭਾਂਡਿਆਂ 'ਚ ਹਿਲਾ ਦੇਣਾ। ਇਹ ਤੁਸੀਂ ਕੀ ਕਰਨਾ, ਇਹ ਤੁਸੀਂ ਪਾਉਣਾ, ਮਤਲਬ ਇਹਦਾ ਮਹੀਨੇ ਦੇ ਵਿੱਚ ਸ਼ਡਿਊਲ ਬਣਾ ਲਓ, ਮਹੀਨੇ ਦੇ ਵਿੱਚ ਤਿੰਨ ਤੋਂ ਪੰਜ ਦਿਨ ਪਾਉਣਾ ਲਗਾਤਾਰ, ਠੀਕ ਆ ਜੀ। ਤਿੰਨ ਤੋਂ ਪੰਜ ਦਿਨ ਲਗਾਤਾਰ ਇਹ ਪਾਓ, ਬਹੁਤ ਵਧੀਆ ਚੀਜ਼ ਆ ਬਾਈ ਇਹ। ਸੋਕਾ ਸਾਕਾ ਕਬੂਤਰ ਨੂੰ ਹੋਰ ਕਈ ਬਿਮਾਰੀਆਂ, ਲੀਵਰ ਦੀਆਂ ਬਿਮਾਰੀਆਂ ਲੱਗਣ ਤੋਂ ਬਚਾਅ ਕਰਦਾ ਇਹ। ਆਹ ਦੇਖ ਲਓ, ਜਿਹੜੇ ਮੇਰੇ ਕਈ ਭਰਾਵਾਂ ਨੂੰ ਨਹੀਂ ਪਤਾ ਨਾ, ਆਹਾ ਹੁੰਦਾ ਇਹ ਟੈਟਰਾਸਾਈਕਲੀਨ ਦਾ, ਸੌ ਗ੍ਰਾਮ ਦਾ, ਇਹ ਅੱਸੀ ਰੁਪਏ ਦਾ ਮਿਲਦਾ ਵੀਰੇ, ਠੀਕ ਆ। ਇਹ ਅੱਜ ਹੀ ਲੈ ਕੇ ਆਂਦਾ, ਖਤਮ ਹੋ ਗਿਆ ਸੀ, ਅੱਜ ਹੀ ਖਤਮ ਹੋਇਆ। ਉਹ ਉੱਥੇ ਪਿਆ ਪੈਕਟ, ਉਹ ਦੂਜਾ ਖਤਮ ਹੋਇਆ ਉੱਧਰ ਟੈਂਕੀ ਕੋਲੇ। ਅਤੇ ਇਹਦੀ ਹੈਗੀ ਆ ਐਕਸਪਾਇਰੀ ਡੇਟ ਮਈ ਦੋ ਹਜ਼ਾਰ ਪੱਚੀ ਤੱਕ ਆ, ਉਹ ਦੇਖ ਲਓ ਬਾਈ, ਠੀਕ ਆ ਜੀ। ਅਤੇ ਜੂਨ ਦੋ ਹਜ਼ਾਰ ਤੇਈ 'ਚ ਬਣਿਆ ਇਹ, ਅਤੇ ਜੂਨ ਦੋ ਹਜ਼ਾਰ ਚੌਵੀ ਸਾਲ ਹੋ ਗਿਆ ਅਤੇ ਸਾਲ ਹੋਰ ਪਿਆ, ਜਾਣੀ ਇਹ ਕਾਫੀ ਟਾਈਮ ਕੱਢ ਜਾਂਦਾ। ਆਹ ਦੇਖੋ ਹੁਣ ਆਹ ਕਬੂਤਰ ਫਿਰਦੇ, ਆਪਾਂ ਇਹਨਾਂ ਨੂੰ ਧਰਾਂਗੇ ਪਹਿਲਾਂ ਪਾਣੀ, ਇਹ ਤੁਹਾਨੂੰ ਦਿਖਾਉਂਦੇ ਆ। ਇਹ ਦੇਖਿਓ ਬਾਈ ਕਿਵੇਂ ਪੂਰੇ ਖੁਸ਼ ਹੋ ਕੇ ਰੂਹ ਨਾਲ ਪਾਣੀ ਪੀਂਦੇ। ਅਤੇ ਬਾਕੀ ਮੇਰਾ ਵੀਰ ਇੱਕ ਗੱਲ ਹੋਰ ਨੋਟ ਰੱਖਿਓ, ਜਦੋਂ ਵੀ ਪਾਣੀ ਧਰਨਾ ਨਾ ਕਬੂਤਰਾਂ ਨੂੰ, ਅਤੇ ਪਾਣੀ ਬਈ ਢੱਕਣਾ ਉੱਤੋਂ, ਨੰਗਾ ਨਹੀਂ ਛੱਡਣਾ ਗਾ ਪਾਣੀ ਮੇਰੇ ਵੀਰ। ਜਦੋਂ ਆਪਾਂ ਪਾਣੀ ਨੰਗਾ ਛੱਡ ਦਿੰਦੇ ਹਾਂ ਤਾਂ ਕਬੂਤਰ ਉੱਤੇ ਬਹਿ ਕੇ ਮਿੱਠਾਂ ਮੁੱਠਾਂ ਮਾਰ ਦਿੰਦੇ ਆ ਵਿੱਚ, ਠੀਕ ਆ ਜੀ। ਆਹ ਦੇਖੋ ਆਪਾਂ ਢੱਕਣ ਦੇਤਾ, ਹੁਣ ਆਉਣਗੇ ਪਾਣੀ ਪੀਣ। ਇਹ ਦੇਖਿਓ ਇਕੱਲੇ ਇਕੱਲੇ, ਇਹਦੇ ਵਿੱਚ ਦੋ ਮੋਹਰੀਆਂ, ਉਹ ਦੇਖ ਇੱਕ ਉੱਧਰ ਲੱਗ ਗਿਆ, ਇੱਕ ਉੱਧਰ ਲੱਗ ਗਿਆ। ਇਹ ਆਹ ਦੇਖ ਲਓ, ਸਾਰਿਆਂ ਨੇ ਵਾਰੀ ਵਾਰੀ ਪੀ ਲੈਣਾ ਪੂਰਾ ਰੱਜ ਕੇ ਪਾਣੀ ਬਾਈ। ਅਤੇ ਇਹ ਪਾਣੀ ਇਹਨਾਂ ਦੇ ਕੋਲੇ ਐਂ ਪਿਆ ਰਹਿਣਾ ਸਾਰੀ ਰਾਤ, ਦਵਾਈ ਵਾਲਾ ਇਹਦੇ ਵਾਲਾ ਟੈਟਰਾਸਾਈਕਲੀਨ ਵਾਲਾ। ਅਤੇ ਇਹ ਪਾਣੀ ਫਿਰ ਆਪਾਂ ਚੱਕਾਂਗੇ ਸਵੇਰੇ। ਆਹ ਦੇਖੋ ਐ ਨਾਲੇ ਨਿਗਾਹ ਰੱਖਣੀ ਆ, ਦਾਣੇ ਪਾਇਆਂ ਨੂੰ ਘੰਟਾ ਹੋ ਗਿਆ ਸੀਗਾ, ਦਾਣੇ ਪਾਉਣ ਤੋਂ ਇੱਕ ਘੰਟਾ ਬਾਅਦ ਪਾਣੀ ਰੱਖਿਆ ਆਪਾਂ, ਠੀਕ ਆ। ਨਿਗਾਹ ਰੱਖਣੀ ਆ ਕਿਹੜੇ ਕਬੂਤਰ ਨੇ ਪੀਤਾ, ਕਿਹੜੇ ਨੇ ਨਹੀਂ ਪੀਤਾ। ਜਿਹੜੇ ਤਾਂ ਪੀ ਗਏ ਤਾਂ ਠੀਕ ਆ, ਜਿਹਨੇ ਨਹੀਂ ਪੀਤਾ ਉਹਨੂੰ ਚੈੱਕ ਕਰੋ ਵੀ ਕਾਹ ਤੋਂ ਨਹੀਂ ਪੀਤਾ। ਪੰਜ ਸੱਤ ਮਿੰਟ ਹੋਰ ਦੇਖੋ, ਨਹੀਂ ਉਹਨੂੰ ਬਾਈ ਹੱਥ ਨਾ ਦਿਓ ਪਾਣੀ, ਦੇਖ ਕੇ ਉਹਨੂੰ ਕੋਈ ਦਵਾਈ ਬੂਟੀ ਕਰੋ। ਪਹਿਲੀ ਗੱਲ ਹੈ ਜੇ ਤੁਸੀਂ ਆਹ ਪਾਉਂਦੇ ਆ ਤਾਂ ਇਹ ਆਪਣੇ ਆਪ ਹੀ ਨਾ, ਇਹਦੇ ਵਿੱਚ ਬਹੁਤ ਵਧੀਆ ਚੀਜ਼ ਆ ਟੈਟਰਾਸਾਈਕਲੀਨ ਦਾ ਪਾਊਡਰ। ਇਹ ਆਹ ਦੇਖੋ, ਉਹ ਮੈਨੂੰ ਕਾਲੀ ਡੱਬੀ ਪੱਠੀ ਲੱਗਦੀ ਆ, ਮੈਂ ਪੱਠਾ ਸਮਝ ਕੇ ਇੱਧਰ ਛੱਡਤਾ ਸੀ ਉਹ, ਪਰ ਉਹ ਮਸਤ ਹੁੰਦੀ ਆ। ਦੋ ਕਬੂਤਰ ਉੱਤੇ ਗੁੜਕੀ ਜਾਂਦੇ ਆ, ਇੱਕ ਤਾਂ ਸ਼ਾਹ ਅੱਖਾ ਅਤੇ ਇੱਕ ਇੱਥੇ ਫਿਰਦਾ ਲਾਲ ਚੀਨਾ ਗੂੜੀ ਹਿੱਕ ਵਾਲਾ। ਦੇਖੋ ਟਰੇ 'ਚੋਂ ਜਿਹੜਾ ਨਿਕਲਿਆ ਹੁਣ ਉਹ ਹੋ ਗਿਆ, ਠੀਕ ਆ। ਅਤੇ ਦੇਖ ਕੇ ਦੱਸਿਓ ਆਪਣੇ ਕਬੂਤਰ ਕਿਹੋ ਜਿਹੇ। ਤੇ ਦਾਣੇ ਆਪਾਂ ਹਜੇ ਹੋਰ ਪਾਉਣੇ ਇਹਨਾਂ ਨੂੰ ਥੋੜ੍ਹੇ ਜਿਹੇ, ਪਰ ਇਹਨਾਂ ਨੇ ਖਾਣੇ ਨਹੀਂ ਹੁਣ, ਦਾਣੇ ਰੱਜ ਲਏ ਆ। ਹੁਣ ਆਪਾਂ ਦੂਜੇ ਖੁੱਡੇ 'ਚ ਤੁਹਾਨੂੰ ਦਿਖਾਉਣਾ ਪਾਣੀ, ਦੱਸਦੇ ਹਾਂ। ਆਹ ਦੇਖੋ, ਆਹ ਆਪਾਂ ਨੇ ਇਹ ਅਲੱਗ-ਅਲੱਗ ਮਤਲਬ ਭਾਂਡੇ ਉਹੋ ਜਿਹੇ ਬਣਾਏ ਵੇ ਆ, ਜਿਹੜੇ ਜਿਹੜੇ ਖੁੱਡੇ 'ਚ ਜਿਹੜਾ ਰੱਖਣਾ ਉਸੇ 'ਚ ਹੀ ਰੱਖਣਾ ਉਹ ਤੁਸੀਂ, ਠੀਕ ਆ ਜੀ। ਬਾਕੀ ਆਪਣੀ ਆਪਣੀ ਇੱਛਾ, ਤੁਸੀਂ ਜਿਵੇਂ ਮਰਜ਼ੀ ਕਰ ਸਕਦੇ ਹੋ। ਪਰ ਆਹ ਦੇਖੋ ਹੁਣ ਆਹ ਆਪਣੇ ਸਾਰੇ ਬੱਚੇ ਆ ਜਿਹੜੇ ਤੁਹਾਨੂੰ ਪਹਿਲੋਂ ਦਿਖਾਏ ਸੀਗੇ, ਇਹਦੇ ਵਿੱਚ ਕਬੂਤਰੀਆਂ ਵੀ ਆ ਕੁਛ, ਅਤੇ ਇਹਨਾਂ ਨੂੰ ਵੀ ਰੱਖਾਂਗੇ ਪਾਣੀ ਆਪਾਂ। ਆਹ ਕਬੂਤਰੀ ਬਹੁਤ ਮੰਗਦੇ ਸੀ ਬੰਦੇ ਮੇਰੇ ਤੋਂ, ਆਹ ਬੈਠੀ ਆਹ, ਇਹ ਤੁਸੀਂ ਦੇਖ ਕੇ ਦੱਸਣਾ ਹੁਣ, ਕਮੈਂਟ ਕਰਨਾ ਬਾਈ ਕਿਹੜੀ ਨਸਲ 'ਚ ਲੱਗਦੀ ਹੈ ਤੁਹਾਨੂੰ। ਆਹ ਬੱਚਾ ਆਪਣਾ ਢਿੱਲਾ ਹੈ ਯਾਰ, ਇਹ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਢਿੱਲਾ ਡੱਬਾ ਬੱਚਾ, ਇਹਦੀਆਂ ਚਾਰ ਚਾਰ ਕੰਨੀਆਂ ਚਿੱਟੀਆਂ, ਠੀਕ ਆ। ਆਹ ਬੈਠੀ ਆ ਡੱਬੀ ਕਬੂਤਰੀ ਇੱਕ, ਇਹ ਵੀ ਮਸਤ ਆ ਕਬੂਤਰੀ ਹੁਣ ਆਪਣੀ, ਇਹਦਾ ਵੀ ਜੋੜਾ ਮਿਲਾਵਾਂਗੇ ਐਤਕੀ। ਆਹ ਦੇਖ ਲਓ। ਤੇ ਪਾਣੀ ਆਪਾਂ ਰੱਖਦੇ ਹਾਂ ਅੰਦਰਲੇ ਖੁੱਡੇ 'ਚ, ਫਿਰ ਇਹਨਾਂ ਨੂੰ ਵੀ ਰੱਖਾਂਗੇ ਪਾਣੀ। ਉਹ ਦੇਖੋ ਲਾਲ ਚੀਨੀ ਤਾਂ ਚੜ੍ਹ ਕੇ ਬਹਿ ਗਈ, ਰੱਤਾ ਵੀ ਉਹ ਬੈਠਾ ਆਪਣਾ। ਆਹ ਬੱਚੇ ਬੈਠੇ ਆ, ਆਹ ਬੈਠੇ ਆ ਕੁਛ ਬੱਚੇ, ਆਹ ਦੇਖੋ, ਆਹ ਵੇਖੋ। ਤੇ ਆਹ ਦੇਖੋ ਪਾਣੀ ਰੱਖ ਦੇਣਾ ਇੱਥੇ, ਇਹਨਾਂ ਨੇ ਆਪਣੇ ਆਪ ਆਉਣਾ ਪਾਣੀ ਪੀਣ। ਆਹ ਰੱਖਤਾ ਖੂੰਜੇ 'ਚ। ਪਾਣੀ ਵਾਲਾ ਵੀ ਬਾਈ ਸਿਸਟਮ ਤੁਸੀਂ ਇਹੋ ਜਿਹਾ ਰੱਖਣਾ, ਜਿੱਥੇ ਪਾਣੀ ਰੱਖਣਾ ਨਾ ਉੱਥੇ ਚਿੱਕੜ ਨਾ ਹੋਵੇ, ਮਤਲਬ ਗਿੱਲਾ ਨਾ ਹੋਵੇ ਤੁਹਾਡਾ ਥਾਂ ਜਿੱਥੇ ਪਾਣੀ ਰੱਖਣਾ। ਹੁਣੇ ਆਉਣਗੇ ਪਾਣੀ ਪੀਣ ਤੇ ਆਪਾਂ ਓਨਾ ਚਿਰ ਦੂਸਰੇ। ਉਹ ਬੱਚਾ ਦੇਖੋ ਕਿਵੇਂ ਖੰਭ ਸਿੱਟੀ ਬੈਠਾ, ਦੇਖ ਲਓ। ਐਂ ਗਰਮੀ ਆ ਬਾਈ। ਬੱਚਿਆਂ ਨੂੰ ਨਾ ਚਾਹੇ ਏਡੇ ਏਡੇ ਹੋ ਗਏ, ਇਹਨਾਂ ਨੂੰ ਬਈ ਰਾਤ ਨੂੰ ਆਪ ਦਸ ਤੋਂ ਲੈ ਕੇ ਪੰਦਰਾਂ ਐਮ ਐਲ ਪਾਣੀ ਜ਼ਰੂਰ ਪਿਆਇਆ ਕਰੋ ਬਾਈ, ਠੀਕ ਹੈ ਜੀ। ਦੇਖ ਲਓ ਖੁੱਡੇ ਦੀ ਸਫਾਈ ਦੇਖ ਲਓ, ਕਲੀ ਕੁਲੀ ਪਾਈ ਹੋਈ ਆ ਆਪਾਂ। ਤੇ ਉਹ ਆਪਣਾ ਰੱਤਾ ਗੁੜਕੀ ਜਾਂਦਾ, ਰੱਤਾ ਮੈਨੂੰ ਲੱਗਦਾ ਦੂਜੀ ਵਾਰ ਆਂਡੇ ਧਰਾਉਂਦਾ, ਆਂਡੇ ਪਰ ਧਰੀ ਬੈਠੀ ਹੈ ਸ਼ਾਹ ਅੱਖੀ। ਆਹ ਦੇਖੋ ਬੱਚੇ ਕੱਢਣ ਵਾਲੀ ਹੈ। ਤੇ ਹੁਣ ਆਪਾਂ ਤੁਹਾਨੂੰ ਉੱਧਰਲੇ ਖੁੱਡੇ 'ਚ ਰੱਖਦੇ ਹਾਂ ਪਾਣੀ, ਉਹ ਵੀ ਦਿਖਾਉਂਦੇ ਹਾਂ। ਆਹ ਬੱਚਾ ਦੇਖ ਲਓ, ਆਹ ਵੀ ਬੱਚਾ ਤਾਂ ਠੀਕ ਆ, ਪਰ ਇਹ ਢਿੱਲਾ ਲੱਗਦਾ ਮੈਨੂੰ। ਆਹ ਦੇਖੋ ਇਹਨੇ ਹਰੀ ਬਿੱਠ ਕੀਤੀ ਆ। ਐਂ ਜਦੋਂ ਬਿੱਠਾਂ ਕਰਨਾ ਉਦੋਂ ਬੱਚੇ ਢਿੱਲੇ ਹੁੰਦੇ ਆ ਬਈ, ਇਹਨਾਂ ਨੂੰ ਦਿਆ ਕਰੋ ਦਵਾਈ। ਆਹ ਦੇਖੋ ਆਹ ਵੀ ਢਿੱਲਾ ਆਪਣਾ, ਇਹਨੂੰ ਵੀ ਦਵਾਈ ਦੇਣੀ ਆ। ਆਹ ਸਾਰੇ ਬੈਠੇ ਆ, ਇਹਨਾਂ ਨੂੰ ਪਹਿਲਾਂ ਇਹਨਾਂ ਨੂੰ ਹੀ ਰੱਖ ਦਿੰਦੇ ਆ ਪਾਣੀ। ਇਹਨਾਂ ਨੂੰ ਰੱਖ ਕੇ ਫੇਰ ਹੀ ਚੱਲਾਂਗੇ ਉੱਧਰਲੇ ਖੁੱਡੇ 'ਚ। ਇਹ ਇਹਨਾਂ ਨੂੰ ਇੱਕ ਤਾਂ ਆਹ ਰੱਖਤਾ, ਇੱਥੇ ਆਉਣਗੇ। ਇੱਕ ਆਪਾਂ ਆਹ ਕੁੱਜਾ ਰੱਖਣਾ ਦੋ ਮੂੰਹਾਂ ਵਾਲਾ। ਆਹ ਦੇਖ ਲਓ ਆ ਗਏ ਨਾ ਪੀਣ। ਇਹ ਕੁੱਜਾ ਆਪਾਂ ਇੱਥੇ ਰੱਖ ਦੇਣਾ ਤੇ ਇਹਨੂੰ ਵੀ ਆਪਾਂ ਢੱਕਦੇ ਹਾਂ ਕੁੱਜੇ ਨੂੰ। ਆਹ ਇਹਦਾ ਚੱਪਣ ਪਿਆ, ਆਹ ਦੇਖੋ ਐਂ ਜਦੋਂ ਉੱਤੇ ਬਹਿ ਜਾਂਦੇ ਨਾ ਉਦੋਂ ਫਿਰ ਬਿੱਠਾਂ ਕਰ ਦਿੰਦੇ ਵਿੱਚ। ਆਹ ਹੁਣ ਪੀਣਗੇ ਪਾਣੀ ਇਹ। ਹੁਣ ਆਪਾਂ ਬਾਹਰੋਂ ਦਿਖਾਉਂਦੇ ਤੁਹਾਨੂੰ ਪਾਣੀ ਤੇ ਆਉਣਗੇ ਸਾਰੇ। ਜਾਂ ਆ ਗਏ, ਦੇਖਿਆ, ਆਹ ਦੇਖੋ ਬਾਈ, ਐਂ ਖੁਸ਼ ਹੋ ਕੇ ਪੀਂਦੇ ਆ ਬਾਈ ਪਾਣੀ ਫਿਰ ਜਾਨਵਰ ਸਾਰੇ। ਦੇਖੋ ਇੱਧਰ ਮੇਰੇ ਭਰਾ। ਤੇ ਵੀਡੀਓ ਬਾਈ ਐਂਡ ਤੱਕ ਜ਼ਰੂਰ ਦੇਖਿਆ ਕਰੋ, ਕਿਉਂਕਿ ਵੀਡੀਓ ਦੇ ਵਿੱਚੋਂ ਹੀ ਤੁਹਾਨੂੰ ਕੋਈ ਨਾ ਕੋਈ ਟਿੱਪ ਮਿਲ ਜਾਣੀ ਹੁੰਦੀ ਆ, ਠੀਕ ਆ। ਆਹ ਦੇਖੋ ਹੁਣ ਆਹ ਬੱਚੇ ਨੂੰ ਪਤਾ ਨਹੀਂ ਲੱਗਦਾ, ਉੱਤੋਂ ਦੀ ਪੀਂਦਾ, ਉਹ ਦੇਖੋ ਹੈ ਨਾ। ਫਿਰ ਥੱਲੇ ਉਤਰ ਕੇ ਪੀਊਗਾ, ਉਤਰੂਗਾ, ਫਿਰ ਪਤਾ ਲੱਗਣਾ ਉਹਨੂੰ।
ਆਹ ਦੇਖੋ, ਉਹ ਰਹਿ ਗਏ ਤਿੰਨ ਚਾਰ ਬੈਠੇ ਉੱਤੇ, ਉਹ ਵੀ ਆ ਜਾਣਗੇ। ਆਹ ਦੇਖੋ, ਉੱਤਰ ਗਿਆ ਹੁਣ ਬੱਚਾ, ਹੁਣ ਪੀਊਗਾ ਇਹ। ਇਹ ਉਹ ਲੱਗ ਗਿਆ ਪੀਣ, ਦੇਖਿਆ? ਸਾਰਿਆਂ ਨੇ ਪੀ ਲੈਣਾ ਹੌਲੀ ਹੌਲੀ। ਤੇ ਪਾਣੀ ਇਹ ਐਂ ਪਿਆ ਰਹਿਣ ਦੇਣੇ, ਇਹਨਾਂ ਨੂੰ ਕਰਦੇ ਹਾਂ ਖੁੱਡਾ ਬੰਦ ਆਪਾਂ। ਹੁਣ ਤੁਹਾਨੂੰ ਉਧਰਲੇ ਖੁੱਡੇ 'ਚ ਦਿਖਾਉਣਾ ਆ। ਹੁਣ ਇਹ ਚੱਪਣੀਆਂ ਇਹਨਾਂ ਦੀਆਂ, ਇਹ ਛੋਟੀਆਂ ਆਪਾਂ ਚਾਰ ਕੁੱਜੀਆਂ ਉੱਥੇ ਰੱਖਣੀਆਂ ਉਹਦੇ 'ਚ, ਤੇ ਆਹ ਆਪਾਂ ਰੱਖਣਾ ਇੱਧਰ, ਇੱਧਰਲੇ ਬੱਚਿਆਂ ਵਾਲੇ ਜਿਹੜਾ ਅੱਗੇ ਆ ਖੁੱਡਾ, ਉਹ ਜਿਹੜਾ ਸਾਹਮਣੇ ਆ ਇਹਦੇ 'ਚ। ਇੱਥੇ ਵੀ ਦੇਖੋ ਆਉਣਗੇ ਪਾਣੀ ਪੀਣ। ਆਹ ਰੱਖਤਾ, ਆਹ ਢੱਕਤਾ ਉੱਤੋਂ, ਤੇ ਆਹ ਰੱਖਤਾ ਉੱਤੇ ਰੂੜਾ ਇਹਦੇ। ਤੇ ਹੁਣ ਦੇਖੋ ਆਉਣਗੇ। ਇਹ ਉਹ ਡੱਬਾ ਕਬੂਤਰ ਆ ਗਿਆ ਸਭ ਤੋਂ ਪਹਿਲਾਂ। ਇਹ ਲਾਲ ਚੀਨੀ ਕਬੂਤਰੀ ਆ ਗਈ, ਮਗਰੀ ਕਬੂਤਰ ਆ ਗਿਆ ਹਜ਼ਾਰ ਵਾਲਾ ਚਿੱਟੀਆਂ ਦਾ, ਉਹ ਚੱਕੋ ਜੀ। ਤੇ ਆਹ ਹਜੇ ਬੱਚੇ ਆ, ਬਾਕੀ ਇਹ ਵੀ ਆਉਣਗੇ। ਉਹਨੇ ਆਂਡਾ ਧਰਿਆ ਨਵਾਂ ਡੱਬੀ ਨੇ, ਇਹਦੇ ਨਾਲ ਦੀ ਨੇ, ਉਹ ਵੀ ਆਊਗੀ ਹੌਲੀ ਹੌਲੀ ਪੀਣ, ਹੌਲੀ ਹੌਲੀ ਬੱਚੇ ਵੀ ਆਉਣਗੇ। ਉਹ ਰਹਿ ਗਈ ਇੱਕ ਕਬੂਤਰੀ, ਉਹਦੇ ਨਾਲ ਦਾ ਹੀ ਕਬੂਤਰ ਰਹਿ ਗਿਆ। ਤੇ ਮੇਰਾ ਵੀਰ ਵੀਡੀਓ ਜ਼ਰੂਰ ਦੇਖਿਆ ਕਰੋ ਸਾਰੀ, ਤਾਂ ਕਿ ਤੁਹਾਨੂੰ ਸਾਰੀਆਂ ਗੱਲਾਂ ਦਾ ਪਤਾ ਲੱਗੇ। ਨਵੇਂ ਭਰਾਵਾਂ ਨੂੰ ਬਾਈ, ਜਿਹੜੇ ਉਸਤਾਦ ਆ, ਪੁਰਾਣੇ ਬੰਦੇ ਆ, ਆਪਾਂ ਉਹਨਾਂ ਵਾਸਤੇ ਨਹੀਂ ਕਹਿੰਦੇ ਗੇ। ਆਪਾਂ ਨਵੇਂ ਭਰਾਵਾਂ ਜਿਹਨਾਂ ਨੇ ਨਵੇਂ ਰੱਖਿਆ ਸ਼ੌਂਕ ਆ ਨਾ, ਨਹੀਂ ਪਤਾ ਲੱਗਦਾ ਹੈਗਾ ਵੀ ਕਿਵੇਂ ਕਰਨੀ ਕੇਅਰ ਕਬੂਤਰਾਂ ਦੀ, ਹੈ ਨਾ। ਤੇ ਉਸ ਤਰੀਕੇ ਨਾਲ ਮੇਰੇ ਵੀਰ ਆ, ਮੇਰੇ ਵੀਰ ਵੀਡੀਓ ਜ਼ਰੂਰ ਦੇਖਿਆ ਕਰੋ ਸਾਰੀ, ਕੋਈ ਨਾ ਕੋਈ ਤੁਹਾਨੂੰ ਮਿਲ ਜੂ ਸਿੱਖਣ ਨੂੰ ਉਸ ਤਰੀਕੇ ਨਾਲ। ਬਾਕੀ ਵੀਡੀਓ ਕਿਵੇਂ ਦੀ ਲੱਗੀ ਤੇ ਕਮੈਂਟ ਕਰਕੇ ਮੇਰੇ ਭਰਾ ਜ਼ਰੂਰ ਦੱਸਿਓ, ਠੀਕ ਆ। ਉਹ ਦੇਖੋ, ਉਹ ਆਪਣੇ ਬੱਚੇ ਦੇ ਖੰਭ ਖਾ ਗਿਆ ਸੀ ਕਬੂਤਰ, ਉਹੀ ਆ, ਉਹਦਾ ਪਿਓ ਹੀ ਆ, ਉਹਨੂੰ ਚੋਗਾ ਦੇਈ ਜਾਂਦਾ ਹੁਣ। ਤੇ ਉਹ ਸੈੱਟ ਕਰਤਾ ਸੀ ਆਪਾਂ, ਫਿਰ ਹਟ ਗਿਆ ਸੀ ਖੰਭ ਖਾਣੋਂ ਬਾਈ। ਤੇ ਜੇ ਕਿਸੇ ਭਰਾ ਨੂੰ ਜਿਹਨੂੰ ਨਹੀਂ ਵੀ ਪਤਾ ਉਹ ਖੰਭ ਖਾਣ ਦਾ ਕਿਉਂ ਖਾਂਦਾ ਕਬੂਤਰ, ਕਿਵੇਂ ਹਟਾਉਣਾ, ਤੇ ਕਮੈਂਟ ਕਰਕੇ ਦੱਸਿਓ ਬਾਈ, ਆਪਾਂ ਦੱਸਾਂਗੇ, ਉੱਤੇ ਵੀਡੀਓ ਬਣਾਵਾਂਗੇ ਫਿਰ, ਠੀਕ ਆ ਜੀ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ, ਤੇ ਵੀਡੀਓ ਜ਼ਰੂਰ ਦੇਖੋ ਮੇਰੇ ਵੀਰ।